ਆਪ ਕੁਛ ਕਰਦੇ ਨਹੀਂ, ਸਭ ਕੁਛ ਰੱਬ ਤੇ ਸੁੱਟੇ। ਔਰ ਜਾਪਦਾ ਹੈ ਇਸ ਤਰ੍ਹਾਂ ਦੇ ਖਿਆਲਾਂ ਤੋਂ ਉਸਨੇ ਇਹ ਖਿਆਲ ਲੈ ਲਏ ਜਿਹੜੇ ਆਮ ਬੰਦੇ ਕਹਿੰਦੇ ਨੇ, ਕੋਈ ਗੱਲ ਨਹੀਂ, ਗੁਰੂ ਕਰਾਏਗਾ ਤੇ ਨਾਮ ਜਪਾਂਗੇ, ਉਦੋਂ ਗੁਰੂ ਛਕਾਏਗਾ ਤੇ ਅੰਮ੍ਰਿਤ ਛਕਾਂਗੇ। ਅਜੇ ਗੁਰੂ ਤੈਨੂੰ ਇਹੀ ਆਖਦਾ, ਸ਼ਰਾਬ ਵੀ ਪੀ, ਅੰਮ੍ਰਿਤ ਨਾ ਛਕ। ਜਦੋਂ ਗੁਰੂ ਹੁਕਮ ਕਰੇਗਾ ਉਦੋਂ ਗੁਰਦੁਆਰੇ ਆਵਾਂਗੇ, ਜਦੋਂ ਗੁਰੂ ਨਾਮ ਜਪਾਵੇਗਾ ਉਦੋਂ ਜਪਾਂਗੇ। ਤੇ ਅਜੇ ਤੇ ਤੈਨੂੰ ਗੁਰੂ ਨੇ ਇਹੀ ਆਖਿਆ ਹੋਇਆ, ਸਾਰਾ ਦਿਨ ਗੰਦੇ ਗੀਤ ਅਲਾਪ, ਗੰਦੀਆਂ ਹੀ ਗੱਲਾਂ ਕਰ, ਅਜੇ ਤੇ ਤੈਨੂੰ ਗੁਰੂ ਨੇ ਇਹੀ ਆਖਿਆ। ਦਰਅਸਲ ਮਹਾਂਪੁਰਸ਼ਾਂ ਦੇ ਇਹਨਾਂ ਬਚਨਾਂ ਨੂੰ ਸਹੀ ਢੰਗ ਨਾਲ ਸਮਝਿਆ ਨਹੀਂ ਗਿਆ ਕਿ ਕਰਨ ਕਰਾਵਨ ਆਪੇ ਆਪ। ਜਿਸ ਭਗਤ ਨੇ ਕਹਿ ਦਿੱਤਾ, ਹੇ ਪ੍ਰਭੂ ਮੇਰੇ ਕੋਲ ਕੁਛ ਨਹੀਂ, ਸਭ ਕੁਛ ਤੇਰਾ, ਪਤਾ ਇੱਕ ਸਟੇਜ ਤੇ ਪਹੁੰਚ ਕੇ, ਇੱਕ ਸੂਝ ਸਮਝ ਦੀ ਸ਼ਿਖਰਤਾ ਤੇ ਪਹੁੰਚ ਕੇ ਉਸਨੇ ਆਖਿਆ, ਮੈਂ ਅੱਖਾਂ ਬੰਦ ਕਰਕੇ ਵੀ ਚੱਲ ਸਕਦਾ ਸੜਕ ਤੇ, ਤੇ ਅੱਖਾਂ ਖੋਲ ਕੇ ਵੀ ਚੱਲ ਸਕਦਾ, ਪਰ ਜੇ ਮੈਂ ਅੱਖਾਂ ਬੰਦ ਕਰਕੇ ਚੱਲਿਆ ਤੇ ਕਿਧਰੇ ਠੋਕਰ ਖਾ ਜਾਵਾਂਗਾ, ਗਿਰ ਜਾਵਾਂਗਾ, ਚੋਟ ਲੱਗੇਗੀ। ਤੇ ਹੁਣ ਮੈਂ ਉੱਥੇ ਰੱਬ ਨੂੰ ਗਾਲਾਂ ਕੱਢਣ ਲੱਗ ਪਵਾਂ, ਪਰਮਾਤਮਾ ਨੂੰ ਦੋਸ਼ੀ ਠਹਿਰਾਵਾਂ, ਤੇ ਪਰਮਾਤਮਾ ਇਹ ਵੀ ਆਖ ਸਕਦਾ ਤੂੰ ਅੱਖ ਖੋਲ ਕੇ ਚੱਲਣਾ ਸੀ। ਅੱਖ ਖੋਲ ਕੇ ਚੱਲਣ ਦੀ ਸੁਤੰਤਰਤਾ ਰੱਬ ਨੇ ਦਿੱਤੀ ਹੈ, ਪਰ ਇਹ ਵੀ ਸੁਤੰਤਰਤਾ ਦਿੱਤੀ ਹੈ ਕਿ ਮੈਂ ਅੱਖਾਂ ਬੰਦ ਵੀ ਕਰ ਸਕਦਾ। ਮੈਨੂੰ ਸੱਚ ਬੋਲਣ ਦੀ ਸੁਤੰਤਰਤਾ ਦਿੱਤੀ ਹੈ, ਪਰ ਮੈਨੂੰ ਇਹ ਸੁਤੰਤਰਤਾ ਵੀ ਦਿੱਤੀ ਹੈ ਕਿ ਮੈਂ ਝੂਠ ਵੀ ਬੋਲ ਸਕਦਾ। ਮੈਨੂੰ ਪਰਉਪਕਾਰ ਕਰਨ ਦੀ ਸੁਤੰਤਰਤਾ ਦਿੱਤੀ ਹੈ, ਪਰ ਮੈਨੂੰ ਇਹ ਸੁਤੰਤਰਤਾ ਵੀ ਦਿੱਤੀ ਹੈ ਕਿ ਮੈਂ ਦੁਰਾਚਾਰ ਵੀ ਕਰ ਸਕਦਾ, ਠੱਗੀ ਵੀ ਕਰ ਸਕਦਾ। ਤੇ ਅਗਰ ਇਸ ਤੋਂ ਵਿਪਰੀਤ ਮੈਂ ਕੁਝ ਕਰ ਹੀ ਨਹੀਂ ਸਕਦਾ ਤਾਂ ਮੇਰਾ ਸਦਾਚਾਰੀ ਹੋਣਾ ਕੀ ਮਾਇਨੇ ਰੱਖਦਾ? ਤੇ ਮਜਬੂਰੀ ਹੈ ਮੇਰੀ, ਮੈਂ ਬਣਾ ਹੀ ਗਈ, ਹੋਰ ਤੇ ਕੋਈ ਰਸਤਾ ਹੀ ਕੋਈ ਨਹੀਂ। ਫਿਰ ਗੁਰਦੁਆਰੇ ਆਣਾ ਤੇ ਮੇਰਾ ਮਜਬੂਰੀ ਹੈ, ਕਿਉਂਕਿ ਹੋਰ ਪਾਸੇ ਤੇ ਮੈਂ ਜਾ ਹੀ ਨਹੀਂ ਸਕਦਾ, ਹੋਰ ਤੇ ਕੋਈ ਰਸਤਾ ਹੀ ਨਹੀਂ, ਉਹ ਤਾਂ ਮਜਬੂਰੀ ਹੈ। ਤੇ ਉਸ ਮਜਬੂਰੀ ਦੀ ਕੀ ਮਹਾਨਤਾ ਹੈ? ਕੁਝ ਵੀ ਨਹੀਂ, ਉਹ ਤੇ ਮਜਬੂਰੀ ਹੈ। ਫਿਰ ਉਸ ਦੀ ਕੀ ਮਹਿਮਾ ਹੈ, ਉਹਦੀ ਕੀ ਉਪਮਾ ਹੈ? ਕੁਝ ਵੀ ਨਹੀਂ। ਦੋਵੇਂ ਪਾਸੇ ਜਾ ਸਕਦੇ ਹਾਂ, ਅੱਖਾਂ ਖੋਲ ਕੇ ਵੀ ਚੱਲ ਸਕਦੇ ਹਾਂ, ਅੱਖਾਂ ਬੰਦ ਕਰਕੇ ਵੀ ਚੱਲ ਸਕਦੇ ਹਾਂ। ਬੰਦ ਕਰਕੇ ਚਲੇ ਤੇ ਜੋ ਠੋਕਰ ਖਾਧੀ ਤੇ ਚੋਟ ਲੱਗੀ, ਜ਼ਖਮ ਹੋਇਆ, ਜ਼ਿੰਮੇਵਾਰੀ ਰੱਬ ਦੀ ਨਹੀਂ ਹੈ, ਪਰਮਾਤਮਾ ਦੀ ਨਹੀਂ ਹੈ, ਇਹ ਮਨੁੱਖ ਦੀ ਹੈ। ਪਰ ਜਿਹੜਾ ਭਗਤਾਂ ਨੇ ਕਹਿ ਦਿੱਤਾ ਸਾਡੇ ਹੱਥ 'ਚ ਕੁਝ ਨਹੀਂ, ਬਿਲਕੁਲ ਠੀਕ ਕਿਹਾ ਉਹਨਾਂ ਨੇ ਵੀ। ਉਹਨਾਂ ਨੇ ਕਿਹਾ, ਹੇ ਪ੍ਰਮਾਤਮਾ, ਜੇ ਮੈਂ ਅੱਖਾਂ ਖੋਲ ਕੇ ਚੱਲ ਸਕਦਾ ਤੇ ਅੱਖਾਂ ਖੋਲ ਕੇ ਚੱਲਣ ਦੀ ਸੁਤੰਤਰਤਾ ਵੀ ਤੇਰੀ ਦਿੱਤੀ ਹੋਈ ਹੈ, ਤੇ ਜੇ ਮੈਂ ਅੱਖ ਬੰਦ ਕਰਕੇ ਵੀ ਚੱਲ ਸਕਦਾ ਤੇ ਇਤਨੀ ਸੁਤੰਤਰਤਾ ਵੀ ਤੇਰੀ ਦਿੱਤੀ ਹੋਈ ਹੈ, ਮੇਰੀ ਆਪਣੀ ਤੇ ਨਹੀਂ ਹੈ, ਮੇਰੇ ਹੱਥ 'ਚ ਕੁਝ ਨਹੀਂ। ਗੱਲ ਜਿਹੜੀ ਇਹ ਹੈ, ਜਿਵੇਂ ਕੋਈ ਬੰਦਾ ਹੁਣ ਅੰਦਰੋਂ ਕੰਨਾਂ ਨੂੰ ਬੰਦ ਕਰਨਾ ਚਾਹੇ ਤਾਂ ਨਹੀਂ ਕਰ ਸਕਦਾ, ਕੰਨ ਨਹੀਂ ਬੰਦ ਹੋ ਸਕਦੇ, ਅੰਦਰੋਂ ਰੱਬ ਨੇ ਕੋਈ ਐਸਾ ਆਲਾ ਹੀ ਨਹੀਂ ਬਣਾਇਆ। ਲੇਕਿਨ ਜ਼ਬਾਨ ਅਸੀਂ ਬੰਦ ਕਰ ਸਕਦੇ ਹਾਂ, ਬੋਲਦੇ ਪਏ ਚੁੱਪ ਕਰ ਜਾਵਾਂਗੇ, ਬ੍ਰੇਕਾਂ ਲਾ ਸਕਦੇ ਹਾਂ, ਵੇਖ ਰਹੇ ਹਾਂ ਤੇ ਅੱਖਾਂ ਮੀਟ ਸਕਦੇ ਹਾਂ, ਬੰਦ ਕਰ ਸਕਦੇ ਹਾਂ, ਪਰ ਅੰਦਰੋਂ ਕੰਨ ਨਹੀਂ ਬੰਦ ਕਰ ਸਕਦੇ। ਜਾਪਦਾ ਹੈ ਰੱਬ ਚਾਹੁੰਦਾ ਹੈ ਬੰਦਾ ਸੁਣੇ, ਬਹੁਤ ਬਹੁਤ ਸੁਣੇ, ਬਹੁਤ ਸੁਣੇ, ਪਰ ਬੰਦੇ ਦੀ ਆਦਤ ਇਤਨੀ ਵਿਗੜੀ ਹੋਈ, ਬਹੁਤ ਸੁਣਾਉਂਦਾ ਹੈ, ਬਹੁਤ ਸੁਣਾਉਂਦਾ, ਸੁਣਦਾ ਕੱਖ ਵੀ ਨਹੀਂ ਹੈ, ਬਿਲਕੁਲ ਨਹੀਂ ਸੁਣਦਾ। ਅਗਰ ਕਿਧਰੇ ਸੁਣ ਲਵੇ ਤੇ ਗੱਲ ਬਣ ਜਾਏ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ, ਤੂੰ ਸੁਣ ਤੇ ਸਹੀ। ਤਾਂ ਮੈਂ ਅਰਜ਼ ਕਰ ਰਿਹਾ ਸੀ, ਜ਼ਬਾਨ ਨੂੰ ਅਸੀਂ ਬ੍ਰੇਕ ਲਾ ਸਕਦੇ ਹਾਂ, ਬੋਲ ਰਹੀ ਹੈ ਚੁੱਪ, ਅੱਖਾਂ ਖੁੱਲੀਆਂ ਨੇ ਬੰਦ ਕਰ ਸਕਦੇ ਹਾਂ, ਕੰਨਾਂ ਨੂੰ ਅੰਦਰੋਂ ਬੰਦ ਕਰਨ ਦੀ ਸਮਰੱਥਾ ਰੱਬ ਨੇ ਨਹੀਂ ਦਿੱਤੀ। ਅਸੀਂ ਹੁਣ ਚਾਹੀਏ ਅੰਦਰੋਂ ਕੰਨ ਬੰਦ ਕਰ ਲਈਏ, ਨਹੀਂ ਕਰ ਸਕਦੇ। ਇਸ ਤਰ੍ਹਾਂ ਦਾ ਕੋਈ ਆਲਾ ਰੱਬ ਨੇ ਨਹੀਂ ਬਣਾਇਆ। ਲੇਕਿਨ ਅੱਖ ਬੰਦ ਕਰਕੇ ਚੱਲ ਸਕਦੇ ਹਾਂ। ਪਰ ਚੂੰਕਿ ਅੱਖ ਬੰਦ ਕਰਕੇ ਚੱਲ ਸਕਦੇ ਹਾਂ ਤੇ ਅੱਖ ਬੰਦ ਕਰਨ ਦੀ ਸਮਰੱਥਾ ਰੱਬ ਨੇ ਹੀ ਦਿੱਤੀ ਹੈ, ਤੇ ਅੱਖ ਖੋਲ ਕੇ ਚੱਲ ਸਕਦੇ ਹਾਂ, ਇਸ ਤਰ੍ਹਾਂ ਦੀ ਯੁਕਤੀ ਵੀ ਉਸਨੇ ਦਿੱਤੀ ਹੈ। ਇਸ ਸਟੇਜ ਤੇ ਪਹੁੰਚ ਕੇ ਭਗਤਾਂ ਨੇ ਕਹਿ ਦਿੱਤਾ ਸਾਡਾ ਕੁਝ ਵੀ ਨਹੀਂ, ਸਭ ਕੁਝ ਤੇਰਾ। ਜੇ ਅੱਖ ਅੱਖਾਂ ਖੋਲ ਕੇ ਮੰਜ਼ਿਲੇ ਮਕਸੂਦ ਤੇ ਪਹੁੰਚ ਗਏ ਤੇ ਤੇਰਾ ਧੰਨਵਾਦ ਹੈ, ਕਿਉਂਕਿ ਅੱਖਾਂ ਖੋਲ ਕੇ ਚੱਲਣ ਦੀ ਤੂੰ ਸਮਰੱਥਾ ਦਿੱਤੀ। ਤੇ ਅਸੀਂ ਅੱਖਾਂ ਬੰਦ ਕਰਕੇ ਚਲੇ ਤੇ ਠੋਕਰਾਂ ਖਾ ਗਏ, ਜ਼ਖਮੀ ਹੋ ਗਏ, ਰੱਬ ਤੇਰਾ ਕਸੂਰ ਨਹੀਂ, ਸਾਡਾ ਹੀ ਦੋਸ਼। ਮੁਝ ਔਗੁਣ ਸਹਿ ਨਾਹੀ ਦੋਸ਼, ਇਹ ਤੇਰਾ ਦੋਸ਼ ਨਹੀਂ, ਤੇਰਾ ਕਸੂਰ ਨਹੀਂ। ਇਸ ਸਟੇਜ ਤੇ ਪਹੁੰਚ ਕੇ ਭਗਤਾਂ ਨੇ ਕਹਿ ਦਿੱਤਾ ਸਭ ਕੁਝ ਤੇਰੇ ਹੱਥ ਹੈ। ਤੇ ਇਤਨਾ ਬੋਧ ਹੈ ਕੋਈ ਨਹੀਂ, ਤੇ ਜਣਾ ਖਣਾ ਕਹਿ ਦਿੰਦਾ ਹੁਣ ਜਦੋਂ ਰੱਬ ਜਪਾਵੇਗਾ ਉਦੋਂ ਨਾਮ ਜਪਾਂਗੇ। ਤੇ ਅਜੇ ਰੱਬ ਇਹੀ ਚਾਹੁੰਦਾ ਕਿ ਸਾਰਾ ਦਿਨ ਝੂਠ ਹੀ ਬੋਲਦਾ ਰਹੇ। ਜਦੋਂ ਰੱਬ ਚਾਹੇਗਾ, ਜਦੋਂ ਗੁਰੂ ਚਾਹੇਗਾ ਉਦੋਂ ਅੰਮ੍ਰਿਤ ਛਕਾਂਗੇ। ਤੇ ਅਜੇ ਗੁਰੂ ਇਹੀ ਚਾਹੁੰਦਾ ਬਸ ਪੱਬ ਦੇ ਵਿੱਚ ਬੋਤਲ ਖੋਲ ਖੋਲ ਕੇ ਪੀ ਜਾ ਤੂੰ, ਨਸ਼ੇ ਦੇ ਵਿੱਚ ਖਰਮਸਤ ਹੋਈ ਜਾ, ਅਜੇ ਗੁਰੂ ਇਹੀ ਚਾਹੁੰਦਾ ਹੈ। ਨਹੀਂ, ਗੁਰੂ ਤੇ ਐਸਾ ਨਹੀਂ ਚਾਹੁੰਦਾ, ਲੇਕਿਨ ਤੈਨੂੰ ਖੁੱਲ ਵੀ ਦੇ ਦਿੱਤੀ ਹੈ। ਪਰ ਚੂੰਕਿ ਖੁੱਲ ਉਸਨੇ ਦਿੱਤੀ ਹੈ, ਇਸ ਵਾਸਤੇ ਭਗਤਾਂ ਨੇ ਕਹਿ ਦਿੱਤਾ ਸਭ ਕੁਝ ਤੇਰੇ ਹੱਥ 'ਚ, ਖੁੱਲ ਤੇਰੀ ਦਿੱਤੀ ਹੋਈ ਹੈ, ਖੁੱਲ ਸਾਡੀ ਨਹੀਂ ਹੈ। ਇਹ ਗੱਲ ਵੱਖਰੀ ਹੈ ਕਿ ਹੁਣ ਅਸੀਂ ਅੱਗੇ ਜਾਣਾ ਹੈ ਜਾਂ ਪਿੱਛੇ ਜਾਣਾ ਹੈ, ਕਿਉਂਕਿ ਖੁੱਲ ਸਾਡੇ ਕੋਲ ਹੈ ਔਰ ਤੇਰੀ ਦਿੱਤੀ ਹੋਈ ਹੈ। ਗੱਲ ਇਤਨੀ ਸਪਸ਼ਟ ਹੈ ਕਿ ਇਹ ਖੁੱਲ ਪ੍ਰਮਾਤਮਾ ਦੀ ਦਿੱਤੀ ਹੋਈ ਹੈ, ਇਹ ਖੁੱਲ ਅਕਾਲ ਪੁਰਖ ਦੀ ਦਿੱਤੀ ਹੋਈ ਹੈ। ਤੇ ਜੇ ਕਹਿ ਦਈਏ ਇਸ ਦਾ ਇਤਨਾ ਹੀ ਮਤਲਬ ਹੈ ਸਾਡੇ ਹੱਥ 'ਚ ਕੁਛ ਨਹੀਂ, ਜਦੋਂ ਰੱਬ ਜਪਾਵੇਗਾ ਉਦੋਂ ਹੀ ਜਪਾਂਗੇ, ਤਾਂ ਖਿਮਾ ਕਰਨੀ, ਫਿਰ ਕਥਾ ਕਹਾਣੀਆਂ ਸੁਣਨ ਦਾ ਕੋਈ ਮਤਲਬ ਹੀ ਨਹੀਂ, ਫਿਜ਼ੂਲ ਐਵੇਂ ਵਕਤ ਬਰਬਾਦ ਕਰਨਾ ਹੈ, ਫਿਰ ਕੀਰਤਨ ਕਿਉਂ ਸੁਣੀਏ? ਨਹੀਂ, ਅਸੀਂ ਅੱਖਾਂ ਖੋਲ ਕੇ ਚੱਲ ਸਕਦੇ ਹਾਂ। ਰੋਜ਼ ਦਾ ਕੀਰਤਨ ਇਹ ਪ੍ਰਮਾਤਮਾ ਦੀ ਆਵਾਜ਼ ਹੈ। ਅੱਖ ਖੋਲ ਕੇ ਚੱਲ, ਕਿਉਂ ਬੰਦ ਕਰਕੇ ਚੱਲਣਾ?
ਅੱਖਾਂ ਖੋਲ, ਆਵਾਜ਼ ਹੈ। ਹਰ ਸ਼ਬਦ ਨੂੰ ਕਿਸੇ ਰਾਗੀ ਦੀ ਆਵਾਜ਼ ਨਾ ਸਮਝ ਲੈਣਾ, ਇਸ ਚੱਕਰ 'ਚ ਨਾ ਪੈਣਾ। ਭਾਂਡੇ ਰਾਗੀ ਦੇ ਨੇ, ਉਹਦੇ 'ਚ ਭੋਜਨ ਗੁਰੂ ਨਾਨਕ ਦਾ ਹੈ, ਰੱਬ ਦਾ ਹੈ, ਪਰਮਾਤਮਾ ਦਾ ਹੈ। ਸਾਜ਼ ਰਾਗੀ ਦੇ ਹੋ ਸਕਦੇ ਨੇ, ਆਵਾਜ਼ ਰਾਗੀ ਦੀ ਹੋ ਸਕਦੀ ਹੈ, ਪਰ ਉਸ ਆਵਾਜ਼ ਦੇ 'ਚ ਜੋ ਸੰਕੇਤ ਹੈ, ਇਸ਼ਾਰੇ ਨੇ, ਉਪਦੇਸ਼ ਹੈ, ਜੋ ਕੁਝ ਆਖਿਆ ਜਾ ਰਿਹਾ ਹੈ, ਉਹ ਰੱਬ ਦਾ ਹੈ, ਉਹ ਪਰਮਾਤਮਾ ਦਾ ਹੈ, ਉਹ ਈਸ਼ਵਰ ਦਾ ਹੈ। ਉਹਨੂੰ ਸੁਣ ਤੇ ਤੂੰ ਜਾਗ ਤੇ ਅੱਖਾਂ ਖੋਲ। ਤੋ ਖੈਰ ਮੈਂ ਅਰਜ਼ ਕਰਾਂ, ਜਦ ਉਸ ਪੁਰਸ਼ ਨਾਲ ਵਿਚਾਰ ਵਟਾਂਦਰਾ ਹੋਇਆ, ਮਾਯੂਸ ਹੋ ਕੇ ਮੈਨੂੰ ਕਹਿਣ ਲੱਗਾ ਕਿ ਜਗਤ ਦੇ ਜਿਹੜੀ ਬਹੁਤ ਸਾਰੀ ਗਰੀਬੀ ਹੈ ਨਾ, ਇਹ ਤੁਹਾਡੇ ਜੈਸੇ ਗਿਆਨੀਆਂ ਨੇ ਫੈਲਾਈ, ਜਿਹੜੇ ਕਹਿੰਦੇ ਨੇ ਬਸ ਪ੍ਰਾਲਬਧ ਹੀ ਸਭ ਕੁਝ ਹੈ, ਰੱਬ ਹੀ ਸਭ ਕੁਝ ਹੈ, ਭਾਗ ਹੀ ਸਭ ਕੁਝ ਹੈ। ਨਹੀਂ, ਆਖਣ ਲੱਗਾ ਉਦਮ ਸਭ ਕੁਝ ਹੈ, ਮਿਹਨਤ ਸਭ ਕੁਝ ਹੈ। ਜੋ ਜਿਤਨੀ ਮਿਹਨਤ ਕਰਦਾ ਹੈ ਉਤਨੀ ਗੱਲ ਬਣ ਜਾਂਦੀ ਹੈ। ਤੇ ਉਦਾਹਰਣ ਮੈਨੂੰ ਦੇਵੇ, ਪੰਜਾਹ ਪੰਜਾਹ ਬੀਘੇ ਖੇਤੀ ਦੋ ਜ਼ਮੀਨਦਾਰਾਂ ਕੋਲ ਹੋਵੇ, ਇੱਕ ਨੇ ਚੰਗੀ ਮਿਹਨਤ ਕੀਤੀ ਹੈ, ਵਧੀਆ ਬੀਜ ਬੋਇਆ, ਕੁਦਰਤੀ ਗੱਲ ਹੈ ਫਸਲ ਉਸ ਦੀ ਚੰਗੀ ਪ੍ਰਫੁੱਲਤ ਹੋਵੇਗੀ। ਤੇ ਜਿਹਨੇ ਵਧੀਆ ਬੀਜ ਨਹੀਂ ਪਾਇਆ, ਵਕਤ ਸਿਰ ਪਾਣੀ ਨਹੀਂ ਦਿੱਤਾ, ਹੋਰ ਸਾਰੀ ਮਿਹਨਤ ਨਹੀਂ ਕੀਤੀ, ਤੇ ਅਗਰ ਉਸ ਦੀ ਫਸਲ ਕਮਜ਼ੋਰ ਹੈ ਤੇ ਇਹਦੇ 'ਚ ਰੱਬ ਕੌਣ ਆਉਂਦਾ ਹੈ? ਇਹਦੇ 'ਚ ਪ੍ਰਾਲਬਧ ਦੀ ਕਿਹੜੀ ਗੱਲ, ਇਹਦੇ 'ਚ ਭਾਗਾਂ ਦਾ ਰੋਣਾ ਕੀ ਹੈ? ਮੈਂ ਕਿਹਾ ਮਿੱਤਰਾ, ਮੈਂ ਇੱਕ ਕਿਸਾਨ ਦਾ ਲੜਕਾ ਹੋਣ ਦੇ ਨਾਤੇ ਇਸ ਅਨੁਭਵ ਦੇ ਚੋਂ ਗੁਜ਼ਰਿਆ ਤੇ ਤੈਨੂੰ ਦੱਸ ਦਿਆਂ ਕਿ ਜਦ ਫਸਲ ਪੱਕਣ ਤੇ ਆਈ ਹੈ, ਜਿਹਨੇ ਬੜੀ ਮਿਹਨਤ ਕੀਤੀ ਹੈ ਤੇ ਵਧੀਆ ਬੀਜ ਪਾਇਆ, ਖਾਦ ਵੀ ਪਾਈ ਹੈ, ਵਕਤ ਸਿਰ ਪਾਣੀ ਦਿੱਤਾ ਹੈ, ਰਖਵਾਲੀ ਵੀ ਕੀਤੀ ਹੈ, ਤੇ ਫਸਲ ਜਦ ਪੱਕਣ ਤੇ ਆਈ ਹੈ ਤੇ ਗੜਾ ਪੈ ਗਿਆ, ਜ਼ੋਰ ਦਾ ਮੀਂਹ ਪੈ ਗਿਆ, ਪੱਲੇ ਕੱਖ ਵੀ ਨਹੀਂ ਪਿਆ। ਤੇ ਜਿਹਨੇ ਘੱਟ ਮਿਹਨਤ ਕੀਤੀ ਸੀ ਨਾ, ਉਹਦੀ ਖੇਤੀ ਗੜਿਆਂ ਤੋਂ ਬਚ ਗਈ। ਮੈਂ ਕਿਹਾ ਇਹਨੂੰ ਕੀ ਆਖੋਗੇ? ਇੱਕਦਮ ਉਸਦੇ ਮੱਥੇ ਤੇ ਵੱਟ ਪੈ ਗਏ। ਕਹਿਣ ਲੱਗੇ ਇਹ ਤੇ ਹੁਣ ਪ੍ਰਾਕਿਰਤਿਕ ਪ੍ਰਕਿਰਤੀ ਦੀ ਗੱਲ ਹੋ ਗਈ ਨਾ, ਇਹ ਤੇ ਹੁਣ ਕੁਦਰਤੀ ਗੱਲ ਹੋ ਗਈ। ਤੇ ਮੈਂ ਕਿਹਾ ਤੁਸੀਂ ਲੋਕ ਉਸ ਨੂੰ ਕੁਦਰਤ ਕਹਿ ਦਿੰਦੇ ਹੋ, ਅਸੀਂ ਉਸ ਨੂੰ ਕਾਦਰ ਕਹਿ ਦਿੰਦੇ ਹਾਂ। ਗੱਲ ਤੇ ਇਤਨੀ ਹੈ, ਗੱਲ ਇਤਨੀ। ਪਿਛਲੇ ਪੰਦਰਾਂ ਵੀਹ ਦਿਨ ਪਹਿਲੇ ਪੰਜਾਬ ਵਿੱਚ ਬਹੁਤ ਗੜੇ ਪਏ ਨੇ, ਅੱਧੀਆਂ ਫਸਲਾਂ ਤਬਾਹ ਹੋ ਗਈਆਂ, ਕਿਸਾਨ ਰੋਂਦੇ ਹੋਏ ਦੇਖੇ ਗਏ। ਔਰ ਐਸਾ ਹੋਇਆ ਇੱਕ ਖੇਤ ਬਚ ਗਿਆ ਗੜਿਆਂ ਤੋਂ, ਇੱਕ ਖੇਤ ਬਿਲਕੁਲ ਤਬਾਹ ਹੋ ਗਿਆ। ਐਸਾ ਹੋਇਆ ਇੱਕ ਪੈਲੀ ਬਿਲਕੁਲ ਖਤਮ, ਇੱਕ ਬਚ ਗਈ ਹੈ। ਇਹਨੂੰ ਕੀ ਆਖੋਗੇ? ਮਿਹਨਤ ਤੇ ਵਿਚਾਰੇ ਨੇ ਬੜੀ ਕੀਤੀ, ਪੱਲੇ ਕੁਝ ਵੀ ਨਹੀਂ ਪਿਆ।
ਮਾਂ ਬਾਪ ਨੇ ਇਕਲੌਤੇ ਬੱਚੇ ਨੂੰ ਪਾਲਿਆ, ਪੋਸਿਆ, ਵੱਡਾ ਕੀਤਾ ਹੈ, ਪੜ੍ਹਾਇਆ, ਲਿਖਾਇਆ ਹੈ, ਤੇ ਬੁੱਢੀ ਮਾਂ ਸੋਚਦੀ ਹੈ ਇਹ ਮੇਰੇ ਬੁਢੇਪੇ ਦਾ ਆਸਰਾ ਹੈ। ਬੁੱਢਾ ਪਿਓ ਸੋਚਦਾ ਹੈ ਇਹ ਮੇਰੀਆਂ ਉਮੰਗਾਂ ਤੇ ਤਰੰਗਾਂ ਦਾ ਸਹਾਰਾ ਹੈ, ਖੁਸ਼ ਹੈ। ਬੜੀਆਂ ਬੜੀਆਂ ਡਿਗਰੀਆਂ ਸਨਦਾਂ ਲੈ ਕੇ ਜਦ ਬੱਚਾ ਘਰ ਦੇ ਚ ਪਹੁੰਚਿਆ, ਰੱਬ ਦੀ ਨੇਤ ਰਾਤ ਨੂੰ ਪੇਟ ਦੇ ਚ ਸੂਲ ਪਏ, ਤੜਪ ਤੜਪ ਕੇ ਮਰ ਗਿਆ। ਪੰਜੀ ਤੀਹ ਸਾਲ ਦੀ ਮਿਹਨਤ ਪਾਣੀ ਫਿਰ ਗਿਆ। ਬੜੀ ਮਿਹਨਤ ਕੀਤੀ, ਪਾਲਿਆ ਪੋਸਿਆ, ਬੜੀ ਮਿਹਨਤ ਕੀਤੀ, ਪੜ੍ਹਾਇਆ ਲਿਖਾਇਆ, ਬੜੀ ਮਮਤਾ ਲੁਟਾਈ, ਪੱਲੇ ਕੁਝ ਵੀ ਨਹੀਂ ਪਿਆ। ਇਸ ਦੁਨੀਆ 'ਚ ਇਸ ਤਰ੍ਹਾਂ ਦੇਖੀਦਾ, ਮਿਹਨਤ ਕਰ ਕਰਕੇ ਤਰੁੱਟ ਗਏ, ਥੱਕ ਗਏ, ਪੱਲੇ ਕੁਝ ਵੀ ਨਹੀਂ ਪਿਆ। ਕਈ ਕੋਟ ਘਾਲੇ ਥਕ ਪਾਏ, ਕਈ ਕੋਟ ਬੈਠਤ ਹੀ ਖਾਏ। ਮੈਂ ਕਿਹਾ ਮਿੱਤਰਾ ਇਸ ਨੂੰ ਕੀ ਆਖੇਂਗਾ? ਪੰਜੀ ਛੱਬੀ ਸਾਲ ਦੀ ਉਮਰ ਹੋਈ ਤੇ ਬੜੀਆਂ ਬੜੀਆਂ ਡਿਗਰੀਆਂ ਲੈ ਕੇ ਘਰ ਪਹੁੰਚਿਆ। ਮਾਂ ਬਾਪ ਨੇ ਆਪਣੀ ਉਮੀਦਾਂ ਦਾ ਸਹਾਰਾ ਸਮਝਿਆ, ਲੇਕਿਨ ਉਹਨਾਂ ਦੇ ਸਾਹਮਣੇ ਉਸ ਦੀ ਲਾਸ਼ ਪਈ ਹੈ, ਇਹਨੂੰ ਕੀ ਆਖੇਂਗਾ? ਮੈਨੂੰ ਕਹਿਣ ਲੱਗਾ ਤੁਹਾਡੇ ਸਾਹਮਣੇ ਮੈਂ ਫਿਰ ਕਿਸੇ ਵਕਤ ਚਰਚਾ ਕਰਾਂਗਾ। ਮੈਂ ਕਿਹਾ ਇਸ ਚਰਚਾ ਦਾ ਫਿਰ ਸਮਾਂ ਨਹੀਂ ਆਏਗਾ, ਕਰਨੀ ਹੈ ਤੇ ਹੁਣ ਕਰ। ਮੈਂ ਹਰ ਇੱਕ ਮਿਹਨਤ ਸਫਲ ਨਹੀਂ ਹੁੰਦੀ, ਹਰ ਮਿਹਨਤ ਭਾਗ ਨਹੀਂ ਲੱਗਦਾ। ਔਰ ਗੁਰੂ ਅਰਜਨ ਦੇਵ ਜੀ ਦੀ ਇੱਕ ਹੋਰ ਕੀਮਤੀ ਪੰਕਤੀ ਮੈਂ ਤੁਹਾਡੇ ਸਾਹਮਣੇ ਰੱਖਾਂ। ਔਖਦ ਆਏ ਰਾਸ ਵਿੱਚ ਆਪ ਖਲੋਇਆ। ਇੱਕੋ ਤਰ੍ਹਾਂ ਦੇ ਦੋ ਮਰੀਜ਼ ਨੇ ਤੇ ਦੋ ਮਰੀਜ਼ਾਂ ਦਾ ਇੱਕੋ ਹੀ ਡਾਕਟਰ ਇਲਾਜ ਕਰ ਰਿਹਾ ਹੈ ਤੇ ਦੋਹਾਂ ਨੂੰ ਇੱਕੋ ਜਿਹੀਆਂ ਦਵਾਈ ਦਿੱਤੀ ਗਈ ਹੈ, ਦੋਹਾਂ ਨੇ ਇੱਕੋ ਜਿਹਿਆਂ ਦਾ ਪਰਹੇਜ਼ ਰੱਖਿਆ, ਇੱਕ ਠੀਕ ਹੋ ਗਿਆ, ਇੱਕ ਨਹੀਂ ਠੀਕ ਹੋਇਆ। ਐਸਾ ਰੋਜ਼ ਦੇਖਦੇ ਹਾਂ, ਰੋਜ਼ ਦੇਖਣ ਦੇ ਚ ਆ ਰਿਹਾ। ਇਹਨੂੰ ਕੀ ਆਖੋਗੇ? ਔਖਦ ਆਏ ਰਾਸ ਵਿੱਚ ਆਪ ਖਲੋਇਆ। ਔਸ਼ਧੀ ਵੀ ਉਦੋਂ ਹੀ ਕੰਮ ਕਰਦੀ ਹੈ, ਦਵਾਈ ਵੀ ਉਦੋਂ ਹੀ ਕੰਮ ਕਰਦੀ ਹੈ ਜਦ ਰੱਬ ਨਾਲ ਹੋਵੇ, ਵਰਨਾ ਖੱਪ ਜਾਂਦੇ ਨੇ ਦਵਾਈ ਦੇਣ ਵਾਲੇ ਵੀ ਤੇ ਦਵਾਈ ਖਾਣ ਵਾਲੇ ਵੀ, ਪੱਲੇ ਕੁਝ ਵੀ ਨਹੀਂ ਪੈਂਦਾ। ਤਾਂ ਮੈਂ ਅਰਜ਼ ਕਰਾਂ, ਮਿਹਨਤ ਇੱਕ ਸ਼ਾਖ ਹੈ, ਇਹਦਾ ਫਲ ਹੈ ਸੰਸਾਰ ਦੀ ਉੱਨਤੀ। ਕਿਸੇ ਨੇ ਰਾਜਨੀਤਿਕ ਦੁਨੀਆ 'ਚ ਮਿਹਨਤ ਕੀਤੀ ਹੈ, ਸਿੰਘਾਸਣ ਮਿਲ ਗਿਆ, ਫਲ ਮਿਲ ਗਿਆ। ਕਿਸੇ ਨੇ ਬੜੀ ਮਿਹਨਤ ਕੀਤੀ ਹੈ, ਧਨ ਸੰਪਦਾ ਮਿਲ ਗਈ ਹੈ, ਫਲ ਮਿਲ ਗਿਆ। ਮਿਹਨਤ ਦੀ ਸ਼ਾਖ ਨੂੰ ਜੋ ਫਲ ਲੱਗਦਾ ਹੈ ਉਹ ਧਨ ਹੈ, ਤੇ ਸਰੀਰ ਦੀ ਸ਼ਾਖ ਨੂੰ ਜੋ ਫਲ ਲੱਗਦਾ ਹੈ ਉਹ ਔਲਾਦ ਹੈ। ਇੰਨੀ ਮੈਂ ਅਰਜ਼ ਕਰਾਂ, ਔਲਾਦ ਸਰੀਰ ਦਾ ਫਲ ਹੈ, ਹੋਰ ਕੁਝ ਨਹੀਂ। ਲੇਕਿਨ ਮੈਂ ਇੰਨੀ ਅਰਜ਼ ਕਰਾਂ, ਜਿਵੇਂ ਕਈਆਂ ਦੀ ਮਿਹਨਤ ਪ੍ਰਫੁੱਲਤ ਨਹੀਂ ਆਉਂਦੀ, ਕਈਆਂ ਦੇ ਸਰੀਰ ਵੀ ਪ੍ਰਫੁੱਲਤ ਨਹੀਂ ਆਉਂਦੇ, ਬੇਔਲਾਦੇ ਰਹਿ ਜਾਂਦੇ ਨੇ।
ਔਰ ਔਲਾਦ ਵਾਸਤੇ ਤੜਪਦੇ ਦੇਖੇ ਨੇ, ਧਾਗੇ ਤਵੀਜ਼ ਲੈਂਦੇ ਦੇਖੇ ਨੇ, ਮੜ੍ਹਾਂ ਮਸਾਣੀਆਂ ਦੀ ਪੂਜਾ ਕਰਦੇ ਮੈਂ ਦੇਖੇ ਨੇ। ਜਦ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਵਾਕ, ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋੜ ਮੜੀ ਮਠ ਭੂਲ ਨ ਮਾਨੇ। ਲੇਕਿਨ ਜਾਣ ਬੁੱਝ ਕੇ ਇਹਨਾਂ ਧਾਗੇ ਤਵੀਜ਼ਾਂ ਦੇ ਚੱਕਰਾਂ 'ਚ ਮੈਂ ਭਟਕਦੇ ਵੇਖੇ ਨੇ। ਔਲਾਦ ਨਹੀਂ, ਮਤਾਂ ਇਸ ਧਾਗੇ ਨਾਲ ਮਿਲ ਜਾਏ, ਇਸ ਟੂਣੇ ਨਾਲ ਮਿਲ ਜਾਏ, ਇਸ ਜਾਦੂ ਨਾਲ ਮਿਲ ਜਾਏ, ਇਸ ਕਬਰ ਤੋਂ ਮਿਲ ਜਾਏ, ਇਸ ਮੜੀ ਤੋਂ ਮਿਲ ਜਾਏ, ਇਸ ਥਾਂ ਤੋਂ ਮਿਲ ਜਾਏ, ਬੰਦਾ ਧੱਕੇ ਖਾਂਦਾ। ਜਿਵੇਂ ਹਰ ਇੱਕ ਤਰ੍ਹਾਂ ਦੀ ਮਿਹਨਤ ਨੂੰ ਭਾਗ ਨਹੀਂ ਲੱਗਦੇ, ਕਈ ਦਫਾ ਸਰੀਰ ਨੂੰ ਵੀ ਭਾਗ ਨਹੀਂ ਲੱਗਦੇ, ਸਰੀਰ ਨੂੰ ਵੀ ਫਲ ਨਹੀਂ ਲੱਗਦੇ। ਰੂਹੇ ਜ਼ਮੀਨ ਦੇ ਵਿੱਚ ਅਨੰਤ ਐਸੀਆਂ ਸਰੀਰ ਦੀਆਂ ਸ਼ਾਖਾਂ ਨੇ ਜਿਨ੍ਹਾਂ ਨੂੰ ਔਲਾਦ ਦੇ ਫਲ ਨਹੀਂ ਲੱਗੇ। ਕਈ ਦਫਾ ਮਿਹਨਤ ਫਲੀ ਭੂਤ ਤੇ ਹੁੰਦੀ ਹੈ ਪਰ ਚੰਗੀ ਨਹੀਂ ਹੁੰਦੀ। ਕਈ ਦਫਾ ਕਈਆਂ ਦੇ ਸਰੀਰ ਨੂੰ ਫਲ ਤੇ ਲੱਗਦੇ ਨੇ ਔਲਾਦ ਦੇ, ਪਰ ਚੰਗੀ ਔਲਾਦ ਦੇ ਨਹੀਂ ਲੱਗਦੇ, ਫਲ ਚੰਗੇ ਨਹੀਂ ਲੱਗੇ, ਰੋਂਦੇ ਨੇ, ਪਿੱਟਦੇ ਨੇ, ਫਲ ਤੇ ਲੱਗੇ ਨੇ ਪਰ ਚੰਗੇ ਨਹੀਂ। ਜਿਵੇਂ ਅੰਬ ਲੱਗਿਆ ਦਰਖਤ ਨੂੰ ਬੜਾ ਸੋਹਣਾ, ਪਰ ਅੰਦਰ ਕੀੜਾ ਹੈ, ਘੁਣ ਖਾਧਾ। ਫਲ ਤੇ ਲੱਗਿਆ ਪਰ ਕਿਸੇ ਕੰਮ ਦਾ ਨਹੀਂ। ਸਰੀਰ ਦੀ ਸ਼ਾਖ ਨੂੰ ਫਲ ਤੇ ਲੱਗ ਗਿਆ ਔਲਾਦ ਦਾ, ਲੇਕਿਨ ਪੁੱਤਰ ਦੁਰਾਚਾਰੀ ਹੈ ਤੇ ਧੀ ਬਦ ਅਖਲਾਕ ਹੈ, ਕੁਲ ਨੂੰ ਕਲੰਕ ਲਾਉਣ ਵਾਲੀ ਹੈ, ਕੁਛ ਵੀ ਨਹੀਂ ਹੈ। ਫਲ ਤੇ ਲੱਗਿਆ ਪਰ ਕਿਸੇ ਕੰਮ ਦਾ ਨਹੀਂ। ਮਿਹਨਤ ਨੂੰ ਫਲ ਤੇ ਲੱਗਿਆ ਪਰ ਬੜਾ ਤੁੱਛ ਜਿਹਾ, ਬੜਾ ਮਾਮੂਲੀ ਜਿਹਾ। ਮਿਹਨਤ ਬਹੁਤ ਵੱਡੀ ਕੀਤੀ, ਬਹੁਤ ਵੱਡੀ ਕੀਤੀ, ਮਿਲਿਆ ਕੁਛ ਵੀ ਨਹੀਂ, ਥੋੜਾ ਜਿਹਾ। ਤਾਂ ਮੈਂ ਅਰਜ਼ ਕਰਾਂ, ਮਿਹਨਤ ਦੀ ਸ਼ਾਖ ਨੂੰ ਜੋ ਫਲ ਲੱਗਦੇ ਨੇ ਉਹ ਹੈ ਸੰਸਾਰ ਦੀ ਉੱਨਤੀ। ਸਰੀਰ ਦੀ ਸ਼ਾਖ ਨੂੰ ਜੋ ਫਲ ਲੱਗਦਾ ਹੈ ਉਹ ਹੈ ਔਲਾਦ। ਔਲਾਦ ਚੰਗੀ ਹੈ। ਚਾਣਕ ਦਾ ਕਹਿਣਾ ਹੈ, ਆਗਿਆਕਾਰੀ ਸੁਤ ਹੋ, ਅਰ ਮਿਠ ਬੋਲੀ ਨਾਰ, ਧਨ ਆਪਣੇ ਸੰਤੋਖ ਮਨ ਇਹ ਚਾਰ ਸੁਰਗ ਸੰਸਾਰ। ਉਹ ਬੰਦਾ ਸੰਸਾਰ ਦੇ ਸਵਰਗ ਦੇ ਚ ਹੈ ਕਿ ਆਗਿਆ ਦੇ ਚੱਲਣ ਵਾਲਾ ਪੁੱਤਰ ਹੋਵੇ, ਸਹਿਮਤ ਹੋ ਕੇ ਚੱਲਣ ਵਾਲੀ ਪਤਨੀ ਹੋਵੇ, ਉਪਜੀਵਿਕਾ ਵਾਸਤੇ ਕੋਲ ਧਨ ਹੋਵੇ ਤੇ ਮਨ ਦੇ ਸੰਤੋਖ ਹੋਵੇ, ਹੋਰ ਕਿਹੜੇ ਸਵਰਗ ਦੇ ਚ ਜਾਣਾ? ਉਹ ਤੇ ਸਵਰਗ ਦੇ ਚ, ਹੋਰ ਕਿੱਥੇ? ਤੇ ਬਦ ਚਲਨ ਔਲਾਦ ਹੋਵੇ, ਕਲੇਸ਼ ਨਾਲ ਤੇ ਕਲੈਣੀ ਪਤਨੀ ਹੋਵੇ, ਉਪਜੀਵਿਕਾ ਵਾਸਤੇ ਧਨ ਨਾ ਹੋਵੇ ਤੇ ਮਨ ਦੇ ਚ ਤ੍ਰਿਸ਼ਨਾ ਹੋਵੇ, ਇਸ ਬੰਦੇ ਨੂੰ ਨਰਕਾਂ ਦੇ ਚ ਜਾਣ ਦੀ ਲੋੜ ਹੀ ਨਹੀਂ ਹੈ। ਹੀ ਨਰਕ ਦੇ ਚ ਪਿਆ, ਹੀ ਨਰਕ ਦੇ ਚ, ਹੋਰ ਕਿਹੜੇ ਨਰਕ ਦੇ ਚ ਜਾਏਗਾ? ਨਰਕ ਹੀ ਭੋਗਦਾ ਪਿਆ, ਕੁੰਭੀ ਨਰਕ ਦੇ ਚ ਪਿਆ।
ਤੋ ਸਰੀਰ ਦੀ ਸ਼ਾਖ ਨੂੰ ਜੋ ਫਲ ਲੱਗਦਾ ਹੈ ਉਹ ਹੈ ਔਲਾਦ, ਚੰਗੀ ਔਲਾਦ। ਮਿਹਨਤ ਦੀ ਸ਼ਾਖ ਨੂੰ ਜੋ ਫਲ ਲੱਗਦਾ ਹੈ ਉਹ ਹੈ ਧਨ ਤੇ ਸੰਪਦਾ। ਤੇ ਮਨ ਦੀ ਸ਼ਾਖ ਨੂੰ ਜੋ ਫਲ ਲੱਗਦਾ ਹੈ ਉਹ ਗਿਆਨ। ਦੇਖਣ ਦੇ ਚ ਆਇਆ ਕਈਆਂ ਦੀ ਮਿਹਨਤ ਦੀ ਸ਼ਾਖ ਵੀ ਫਲੀਭੂਤ ਹੋ ਗਈ, ਫਲ ਲੱਗ ਗਏ। ਕਈਆਂ ਦੀ ਸਰੀਰ ਦੀ ਸ਼ਾਖ ਨੂੰ ਵੀ ਫਲ ਲੱਗ ਗਏ, ਔਲਾਦ ਚੰਗੀ ਮਿਲ ਗਈ। ਮਨ ਦੀ ਸ਼ਾਖ ਨੂੰ ਕੋਈ ਫਲ ਨਹੀਂ ਲੱਗੇ, ਗਿਆਨ ਹੈ ਹੀ ਕੋਈ ਨਹੀਂ, ਕੋਈ ਗਿਆਨ ਨਹੀਂ। ਕਹਿੰਦੇ ਨੇ ਇਹ ਸ਼ਾਖ ਬਹੁਤ ਘੱਟ ਬੰਦਿਆਂ ਦੀ ਪ੍ਰਫੁੱਲਤ ਹੁੰਦੀ, ਸੁੱਕੀ ਸੜੀ ਰਹਿ ਜਾਂਦੀ, ਕੁਛ ਵੀ ਨਹੀਂ। ਤੇ ਜੇ ਗਿਆਨ ਹੀ ਨਹੀਂ ਤਾਂ ਫਿਰ ਗਿਆਨ ਤੋਂ ਬਿਨਾਂ ਤੇ ਮਨੁੱਖ ਪਸ਼ੂ ਰਹਿ ਜਾਂਦਾ ਹੈ। ਨਿੰਦਰਾ ਆਲਸ ਭੋਗ ਭੈ ਇਹ ਪਸ ਪੁਰਖ ਸਮਾਨ, ਨਰਨ ਗਿਆਨ ਨਿਜ ਅਧਿਕਤਾ ਗਿਆਨ ਬਿਨਾ ਪਸ਼ੂ ਜਾਨ। ਪਰ ਤੁਸੀਂ ਆਖੋਗੇ ਗਿਆਨ ਕਾਹਦਾ, ਕਿਸ ਚੀਜ਼ ਦਾ ਗਿਆਨ? ਪਦਾਰਥ ਦਾ ਗਿਆਨ। ਉਹ ਤੇ ਸਾਇੰਸਦਾਨ ਕੋਲ ਬਹੁਤ ਜ਼ਿਆਦਾ ਹੈ, ਵਿਗਿਆਨਕ ਕੋਲ ਬਹੁਤ ਜ਼ਿਆਦਾ ਹੈ। ਇੱਕ ਬੜੀ ਕੀਮਤੀ ਪੰਕਤੀ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ, ਗਿਆਨਨ ਮੇ ਗਿਆਨ ਗੁਰ, ਧਿਆਨਨ ਮੇ ਧਿਆਨ ਗੁਰ, ਸਗਲ ਧਰਮ ਮੇ ਗ੍ਰਸਤ ਪ੍ਰਧਾਨ ਹੈ। ਉਸ ਅਗਲੀ ਸ਼ਬਦਾਂ ਨੂੰ ਨਹੀਂ ਲੈਣਾ, ਪਹਿਲੇ ਗਿਆਨਨ ਮੇ ਗਿਆਨ ਗੁਰ, ਗਿਆਨ ਦੇ ਸਿਰਮੌਰ ਗਿਆਨ ਹੈ ਗੁਰੂ ਦਾ ਗਿਆਨ, ਪਰਮਾਤਮਾ ਦਾ ਗਿਆਨ, ਹੋਰ ਕੋਈ ਗਿਆਨ ਨਹੀਂ। ਬਾਕੀ ਜਿਤਨਾ ਵੀ ਗਿਆਨ ਹੋਵੇ ਉਹਦੇ ਨਾਲ ਕੋਈ ਤ੍ਰਿਪਤੀ ਨਹੀਂ ਮਿਲਦੀ, ਕੋਈ ਸਕੂਨ ਨਹੀਂ ਮਿਲਦਾ, ਕੋਈ ਚੈਨ ਨਹੀਂ ਮਿਲਦਾ। ਬੜੇ ਬੜੇ ਦਾਰਸ਼ਨਿਕ ਕਲਪਦੇ ਦੇਖੇ ਗਏ ਨੇ, ਬੜੇ ਬੜੇ ਫਿਲਾਸਫਰ ਰੋਂਦੇ ਹੋਏ ਦੇਖੇ ਗਏ। ਹੈਰਾਨਗੀ ਆਉਂਦੀ ਹੈ ਮੈਨੂੰ ਕਿ ਇਤਨਾ ਵੱਡਾ ਦਾਰਸ਼ਨਿਕ ਮਿਰਜ਼ਾ ਗਾਲਿਬ, ਜਿਹਦੀਆਂ ਕਿਤਾਬਾਂ ਦੇ ਕੋਈ ਸੈਂਕੜੇ ਤਰਜਮੇ ਹੋ ਚੁੱਕੇ ਨੇ ਔਰ ਸਾਡੇ ਦੇਸ਼ ਦੀਆਂ ਅਨੇਕਾਂ ਭਾਸ਼ਾ ਦੇ ਹੋਏ ਨੇ ਦੀਵਾਨੇ ਗਾਲਿਬ ਦੇ ਤਰਜਮੇ। ਇੰਨਾ ਸਿਆਣਾ ਮਨੁੱਖ ਉਹ ਕਹਿੰਦਾ ਹੈ, ਬੇਚੈਨੀਆਂ ਸਾਰੇ ਜਹਾਂ ਕੀ ਸਮੇਟ ਕਰ, ਜਬ ਕੁਛ ਨਾ ਬਣਾ ਤੋ ਮੇਰਾ ਦਿਲ ਬਣਾ ਦਿਆ। ਸਾਰੀ ਦੁਨੀਆ ਦੀ ਮੁਸੀਬਤਾਂ ਤੇ ਪਰੇਸ਼ਾਨੀਆਂ ਰੱਬ ਨੇ ਇਕੱਠੀਆਂ ਕੀਤੀਆਂ ਤੇ ਮੇਰਾ ਮਨ ਬਣਾ ਛੱਡਿਆ। ਮੈਂ ਇੰਨਾ ਪਰੇਸ਼ਾਨ ਹਾਂ, ਮੈਂ ਇੰਨਾ ਬੇਚੈਨ ਹਾਂ, ਮੈਂ ਇਤਨਾ ਦੁਖੀ ਹਾਂ, ਮੈਂ ਇਤਨਾ ਬੇਜ਼ਾਰ ਹਾਂ। ਪਰ ਗਜ਼ਬ ਦੀ ਗੱਲ ਸੋਚਣੀ ਤੇ ਉਸ ਦੀ ਆਸਮਾਨ ਨੂੰ ਛੂੰਹਦੀ ਹੈ, ਵਿਚਾਰ ਤੇ ਉਸ ਦੇ ਪਾਤਾਲ ਨੂੰ ਛੂੰਹਦੇ ਨੇ। ਖਿਆਲਾਂ ਦੀ ਪ੍ਰਵਾਸ ਤੇ ਬਹੁਤ ਉੱਚੀ ਹੈ, ਜਦ ਗਹਿਰਾ ਜਾਂਦਾ ਹੈ ਤੇ ਪਾਤਾਲ ਵਿੱਚ ਚਲਾ ਜਾਂਦਾ ਹੈ, ਤੇ ਜਦ ਉੱਚਾ ਜਾਂਦਾ ਹੈ ਤੇ ਆਕਾਸ਼ ਨੂੰ ਹੱਥ ਮਾਰਦਾ ਹੈ। ਇਤਨੇ ਉਸਦੇ ਖਿਆਲ, ਇਤਨੀ ਉਸਦੀ ਵਿਚਾਰਧਾਰਾ ਨਹੀਂ। ਗਿਆਨ ਹੈ, ਪਰ ਗਿਆਨਨ ਮੇ ਗਿਆਨ ਗੁਰ, ਜਿੰਨੇ ਚਿਰ ਤੱਕ ਗੁਰੂ ਦਾ ਗਿਆਨ ਨਹੀਂ, ਗੁਰ ਸ਼ਬਦ ਦਾ ਗਿਆਨ ਨਹੀਂ, ਪਰਮਾਤਮਾ ਦਾ ਗਿਆਨ ਨਹੀਂ, ਉਤਨੇ ਚਿਰ ਤੱਕ ਮਨ ਦੀ ਸ਼ਾਖ ਨੂੰ ਚੰਗੇ ਫਲ ਨਹੀਂ ਲੱਗੇ। ਜਿਵੇਂ ਕਿਸੇ ਕੋਲ ਪਦਾਰਥ ਦਾ ਗਿਆਨ ਹੈ, ਫਲ ਤੇ ਲੱਗੇ ਨੇ ਪਰ ਚੰਗੇ ਫਲ ਨਹੀਂ। ਜਿਵੇਂ ਔਲਾਦ ਤੇ ਮਿਲੀ ਹੈ, ਚੰਗੀ ਨਹੀਂ।
ਜਿਵੇਂ ਮਿਹਨਤ ਨੂੰ ਫਲ ਤੇ ਲੱਗੇ ਨੇ ਪਰ ਚੰਗੇ ਨਹੀਂ ਲੱਗੇ ਜਿਹਦੇ ਨਾਲ ਤ੍ਰਿਪਤੀ ਹੋ ਸਕੇ। ਤੋ ਇਸ ਤਰ੍ਹਾਂ ਮਨ ਦੀ ਸ਼ਾਖ ਨੂੰ ਕਈ ਦਫਾ ਫਲ ਤੇ ਲੱਗਦਾ ਗਿਆਨ ਦਾ। ਇੱਕ ਵਿਗਿਆਨਕ ਹੈ ਜਿਹਨੇ ਹਾਈਡਰੋਜਨ ਬੰਬ ਬਣਾ ਦਿੱਤਾ ਹੈ, ਗਿਆਨ ਤੇ ਬੜਾ ਹੈ ਉਸਦੇ ਕੋਲ, ਪਰ ਉਹ ਗਿਆਨ ਕਾਹਦਾ ਗਿਆਨ ਜੋ ਮੁਲਕ ਦੀ, ਕੌਮ ਦੀ ਤਬਾਹੀ ਦਾ ਬਾਇਸ ਬਣੇ। ਤੇ ਜਦ ਹਾਈਡਰੋਜਨ ਬੰਬ ਕਿਧਰੇ ਸੁੱਟਿਆ ਜਾਏ ਤੇ ਲੱਖਾਂ ਬੰਦੇ ਹਮੇਸ਼ਾ ਦੀ ਨੀਂਦ ਸੌ ਜਾਣ, ਇਤਨਾ ਵੱਡਾ ਘਾਤ ਕੀਤਾ ਜਾਏ ਮਨੁੱਖ ਦੇ ਉੱਤੇ, ਔਰ ਇਹ ਕਿਸੇ ਦੀ ਸਿਆਣਪ ਕਰੇ, ਕਿਸੇ ਦਾ ਗਿਆਨ ਕਰੇ, ਇਹ ਗਿਆਨ ਤੇ ਕੁਝ ਵੀ ਨਹੀਂ। ਇਹ ਤੇ ਇੰਜ ਹੋਈ ਕਿਸੇ ਦੇ ਸਰੀਰ ਨੂੰ ਫਲ ਤੇ ਲੱਗਿਆ ਹੈ, ਔਲਾਦ ਤੇ ਮਿਲੀ ਹੈ, ਪਰ ਐਸਾ ਗੁੰਡਾ ਮਿਲਿਆ ਹੈ, ਐਸਾ ਜ਼ਾਲਮ ਮਿਲਿਆ ਹੈ, ਹਿਟਲਰ ਜੈਸਾ ਔਰ ਹਲਾਕੂ ਜੈਸਾ, ਔਰੰਗਜ਼ੇਬ ਜੈਸਾ, ਚਾਰੋਂ ਪਾਸੇ ਮਾਰ ਧਾੜ, ਕਤਲ ਗਾਰਤ, ਦੁੱਖ ਤੇ ਪਰੇਸ਼ਾਨੀਆਂ। ਫਲ ਤੇ ਲੱਗਿਆ, ਕਿਸੇ ਕੰਮ ਦਾ ਨਹੀਂ। ਤਾਂ ਮੈਂ ਫਿਰ ਅਰਜ਼ ਕਰਾਂ, ਮਿਹਨਤ ਦਾ ਫਲ ਹੈ ਧਨ ਸੰਪਦਾ, ਸਰੀਰ ਦਾ ਫਲ ਹੈ ਚੰਗੀ ਔਲਾਦ, ਮਨ ਦਾ ਫਲ ਹੈ ਗੁਰੂ ਦਾ ਗਿਆਨ, ਪਰਮਾਤਮਾ ਦਾ ਗਿਆਨ, ਔਰ ਆਤਮਾ ਦਾ ਫਲ ਹੈ ਪਰਮਾਤਮਾ। ਪਰਮਾਤਮਾ ਮਿਲ ਗਿਆ, ਆਤਮਾ ਨੂੰ ਫਲ ਲੱਗ ਗਏ, ਤੇ ਪਰਮਾਤਮਾ ਦਾ ਗਿਆਨ ਮਿਲ ਗਿਆ, ਮਨ ਨੂੰ ਫਲ ਲੱਗ ਗਏ। ਚੰਗੀ ਔਲਾਦ ਮਿਲ ਗਈ ਹੈ, ਸਰੀਰ ਨੂੰ ਫਲ ਮਿਲ ਜੋ ਹੈ ਲੱਗ ਗਿਆ, ਧਨ ਸੰਪਦਾ ਮਿਲ ਗਈ ਹੈ ਤੇ ਮਿਹਨਤ ਨੂੰ ਫਲ ਲੱਗ ਗਿਆ। ਤੇਰੀ ਮਿਹਨਤ ਨਿਸਫਲ ਨਾ ਜਾਵੇ। ਐ ਬੰਦੇ, ਤੂੰ ਪ੍ਰਭੂ ਦਾ ਦਾਮਨ ਪਕੜ ਤੇ ਪ੍ਰਮਾਤਮਾ ਐਸਾ ਹੈ ਜੋ ਦਰਖਤਾਂ ਨੂੰ ਪ੍ਰਫੁੱਲਤ ਕਰ ਸਕਦਾ ਤੇ ਤੈਨੂੰ ਵੀ ਕਰੇਗਾ। ਗੁਰ ਵਰਣ ਤਿਣ ਹਰਿਆ ਕੀਤਿਆ ਨਾਨਕ ਕਿਆ ਮਾਨੁਖ। ਆਪਣੇ ਆਪ ਨੂੰ ਨਿਰਾਸ਼ ਨਾ ਕਰ, ਜਿਹੜਾ ਦਰਖਤਾਂ ਨੂੰ ਸੋਹਣੇ ਸੋਹਣੇ ਫੁੱਲ ਤੇ ਫਲ ਲਾ ਸਕਦਾ ਹੈ, ਤੈਨੂੰ ਨਹੀਂ ਲਾਵੇਗਾ? ਤੂੰ ਪਕੜ ਉਸ ਦੀ ਟੇਕ, ਤੂੰ ਪਕੜ ਉਸ ਦਾ ਆਸਰਾ, ਤੇਰੀ ਹਰ ਸ਼ਾਖ ਪ੍ਰਫੁੱਲਤ ਹੋਵੇਗੀ, ਤੇਰੀ ਹਰ ਸ਼ਾਖ ਨੂੰ ਚੰਗੇ ਫੁੱਲ ਲੱਗਣਗੇ, ਤੇਰੀ ਹਰ ਸ਼ਾਖ ਨੂੰ ਚੰਗੇ ਫਲ ਲੱਗਣਗੇ। ਇਸ ਵਾਸਤੇ ਅਕਸਰ ਨੜਿਨਵੇਂ ਫੀਸਦੀ ਐਸਾ ਹੁੰਦਾ ਹੈ ਕਿ ਮਹਾਂਪੁਰਸ਼ਾਂ ਦੇ ਘਰ ਮਹਾਂਪੁਰਸ਼ ਪੈਦਾ ਹੁੰਦੇ ਨੇ। ਗੁਰੂ ਨਾਨਕ ਦੇ ਘਰ ਬਾਬਾ ਸ੍ਰੀ ਚੰਦ ਆਉਂਦੇ ਨੇ ਔਰ ਬ੍ਰਹਮਨਿਸ਼ਠ ਨੇ, ਬ੍ਰਹਮ ਗਿਆਨੀ ਨੇ, ਘੱਟ ਨਹੀਂ ਨੇ। ਇੰਨੀ ਮੈਂ ਅਰਜ਼ ਕਰਦੇ ਹਾਂ। ਇਹ ਗੱਲ ਵੱਖਰੀ ਹੈ ਕਿ ਉਹ ਗ੍ਰਸਤ ਦੇ ਵਿੱਚ ਦਿਲਚਸਪੀ ਨਹੀਂ ਰੱਖਦੇ ਸਨ, ਲੇਕਿਨ ਗੁਰੂ ਨਾਨਕ ਨੂੰ ਉਹ ਪ੍ਰਵਾਨ ਸਨ। ਤਿਆਗੀਆਂ ਦੇ ਵਿੱਚ, ਜੰਗਲਾਂ ਦੇ ਵਿੱਚ ਰਹਿਣ ਵਾਲੇ, ਬਿਆਬਾਨਾਂ ਦੇ ਵਿੱਚ ਭਟਕਣ ਵਾਲਿਆਂ ਨੂੰ ਜਿਤਨਾ ਸਿੱਧਾ ਰਸਤਾ ਬਾਬਾ ਸ੍ਰੀ ਚੰਦ ਨੇ ਦਿਖਾਇਆ, ਸ਼ਾਇਦ ਹੀ ਕੋਈ ਦਿਖਾਵੇ। ਆਪ ਨੇ ਉਦਾਸੀਆਂ ਦਾ ਇੱਕ ਟੋਲਾ ਬਣਾਇਆ। ਇਹ ਗੱਲ ਵੱਖਰੀ ਹੈ ਕਿ ਜਿਸ ਦਿਨ ਦਾ ਇਸ ਤਰ੍ਹਾਂ ਦਾ ਸਾਧੂ ਸਮਾਜ ਅਸੀਂ ਆਪਣੀ ਕੌਮ ਦੇ ਚੋਂ ਵਿਦਾ ਕਰ ਦਿੱਤਾ ਹੈ, ਸਾਡਾ ਪ੍ਰਚਾਰ ਰੁਕ ਗਿਆ। ਇੰਨੀ ਮੈਂ ਅਰਜ਼ ਕਰਦੇ ਹਾਂ, ਅਸੀਂ ਕੋਈ ਉੱਨਤੀ ਨਹੀਂ ਕੀਤੀ। ਗੁਰਦੁਆਰੇ ਜ਼ਰੂਰ ਬਣਾਏ ਨੇ, ਸਿੱਖ ਨਹੀਂ ਬਣੇ।
ਟਕਸਾਲਾਂ ਜ਼ਰੂਰ ਬਣਾਈਆਂ ਨੇ, ਸਿੱਕੇ ਨਹੀਂ ਘੜੇ ਗਏ। ਤੇ ਟਕਸਾਲ ਤੇ ਬਣਾਈ ਦੀ ਕੁਝ ਘੜਿਆ ਜਾਵੇ, ਤੇ ਟਕਸਾਲਾਂ ਤੇ ਚੰਗੀਆਂ ਤੋਂ ਚੰਗੀਆਂ ਮੌਜੂਦ ਨੇ, ਸੰਗਮਰਮਰ ਦੇ ਮਹਿਲ ਖੜੇ ਕਰ ਛੱਡੇ ਨੇ ਅਸੀਂ, ਸਿੱਕੇ ਨਹੀਂ ਘੜੇ ਜਾ ਰਹੇ। ਤੇ ਜੇ ਕਿਧਰੇ ਇੱਕ ਅੱਧ ਸਿੱਕਾ ਘੜਿਆ ਵੀ ਜਾਂਦਾ ਹੈ ਤਾਂ ਖਿਮਾ ਕਰਨਾ, ਜਦ ਪਰਖੀ ਦਾ ਤੇ ਖੋਟਾ ਹੀ, ਕਿਸੇ ਕੰਮ ਦਾ ਹੀ ਨਹੀਂ, ਚੱਲਦਾ ਹੀ ਨਹੀਂ। ਧਰਮ ਦੀ ਦੁਨੀਆ 'ਚ ਚੱਲਦਾ ਹੀ ਨਹੀਂ, ਸੱਚ ਦੀ ਦੁਨੀਆ 'ਚ ਚੱਲਦਾ ਹੀ ਨਹੀਂ, ਗੁਰੂ ਦੀ ਦੁਨੀਆ ਦੇ ਜੋ ਹੈ ਚੱਲਦਾ ਹੀ ਨਹੀਂ। ਗੁਰਦੁਆਰੇ ਜ਼ਰੂਰ ਬਣਾਏ ਨੇ, ਪਰ ਗੁਰਦੁਆਰੇ ਜਿਸ ਮਕਸਦ ਲਈ ਬਣਾਏ ਜਾਂਦੇ ਨੇ ਉਸ ਮਕਸਦ ਦੀ ਜੋ ਹੈ ਪੂਰਤੀ ਨਹੀਂ ਹੋਈ। ਤੋ ਸਾਹਿਬ ਕਹਿੰਦੇ ਨੇ ਪਕੜ ਉਸ ਪਰਿਪੂਰਨ ਪਰਮਾਤਮਾ ਦਾ ਦਾਮਨ, ਉਸ ਦੀ ਟੇਕ ਪਕੜ, ਤਾਂ ਕਿ ਤੇਰੀ ਮਿਹਨਤ ਨਿਸਫਲ ਨਾ ਜਾਵੇ, ਤਾਂ ਕਿ ਤੇਰਾ ਸਰੀਰ ਨਿਸਫਲ ਨਾ ਜਾਵੇ, ਤਾਂ ਕਿ ਤੇਰਾ ਮਨ ਨਿਸਫਲ ਨਾ ਜਾਵੇ, ਤਾਂ ਕਿ ਤੇਰੀ ਆਤਮਾ ਨਿਸਫਲ ਨਾ ਜਾਵੇ। ਤੇਰੀ ਆਤਮਾ ਨੂੰ ਪਰਮਾਤਮਾ ਦਾ ਫਲ ਲੱਗੇ, ਤੇਰੇ ਮਨ ਨੂੰ ਗਿਆਨ ਦਾ ਫਲ ਲੱਗੇ, ਤੇਰੇ ਸਰੀਰ ਨੂੰ ਚੰਗੀ ਔਲਾਦ ਦਾ ਫਲ ਲੱਗੇ, ਤੇ ਤੇਰੇ ਮਿਹਨਤ ਨੂੰ ਧਨ ਸੰਪਦਾ ਦਾ ਫਲ ਲੱਗੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮੇਰਾ ਵਰਤਾਵਨ।